ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurpyar Singh advocate, Punjab and Haryana High Court. Colonel ਸਾਹਿਬ ਦਾ ਜਿਹੜਾ ਇਹ ਕੇਸ ਹੈ, ਜੋ ਮਾਰਕੁੱਟ ਹੋਈ ਸੀ, ਉਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਡਿਫਾਈਨ ਕਰਦੇ ਹਾਂ। ਮੈਨੂੰ ਤਾਂ ਗਾਲਾਂ ਕੱਢਦੇ ਹੋਣਗੇ ਵੀ ਇਹ ਲਾਅ ਦੇ ਵਿੱਚ ਖਿੱਚੀ ਜਾਂਦਾ ਹੈ ਵੀ। ਚਲੋ ਕੋਈ ਗੱਲ ਨਹੀਂ, ਲੋਕਾਂ ਨੂੰ ਹੋਰ ਵੀ ਅਵੇਅਰਨੈਸ ਮਿਲੂਗੀ ਤੇ ਕਰਨਲ ਸਾਹਿਬ ਦੀ ਜਿਹੜੀ ਫੈਮਿਲੀ ਆ, ਉਹ ਵੀ ਇਹ ਵੀਡੀਓ ਦੇਖੂਗੀ ਤਾਂ ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਮਸਲਾ ਹੈ ਕੀ ਹੈ ਇਹ। ਹੁਣ ਵੀਡੀਓ ਕਾਫੀ ਲੰਬੀ ਹੋਊਗੀ, ਦੱਬ ਕੇ ਸ਼ੇਅਰ ਰੱਖਿਓ ਤੇ ਹਰ ਇੱਕ ਨੂੰ ਇਨਫੋਰਮੇਸ਼ਨ ਮਿਲੇ ਜੋ ਲਾਅ ਪੁਆਇੰਟ ਦੇ। ਹੁਣ ਜਿਹੜੀ ਕਰਨਲ ਸਾਹਿਬ ਦੇ ਪਰਿਵਾਰ ਦੇ ਉੱਪਰ ਜੋ ਪੁਲਿਸ ਵੱਲੋਂ ਪਰਚਾ ਦਰਜ ਹੋਇਆ ਹੈ, ਉਹਨਾਂ ਦੀ ਜਿਹੜੀ ਮਤਲਬ ਉਹ ਕਹਿੰਦੇ ਨੇ ਵੀ ਸਾਡੀ ਜਿਹੜੀ ਇਹ ਕੰਪਲੇਂਟ ਸੀ, ਇਹਦੇ ਉੱਪਰ ਤਾਂ ਪਰਚਾ ਦਰਜ ਹੋਈ ਨਹੀਂ, ਸਭ ਨੂੰ ਪਤਾ ਹੈ। ਪਰਚਾ ਦਰਜ ਹੋਇਆ ਸੀ ਜੋ ਮੈਗੀ ਵਾਲਾ। ਉਹਨਾਂ ਨੇ ਪਰਚਾ ਨੰਬਰ ਜ਼ੀਰੋ ਜ਼ੀਰੋ ਪੈਂਹਠ, ਸੈਕਸ਼ਨ ਇੱਕ ਸੌ ਚੁਰਾਨਵੇਂ ਦੋ, ਪੀਐਸ ਸਿਵਲ ਲਾਈਨ ਦੇ ਵਿੱਚ ਇਹ ਪਰਚਾ ਦਰਜ ਹੋਇਆ ਜੀ। ਹੁਣ ਸੈਕਸ਼ਨ ਇੱਕ ਸੌ ਚੁਰਾਨਵੇਂ ਕੀ ਕਹਿੰਦਾ ਹੈ? ਸੈਕਸ਼ਨ ਇੱਕ ਸੌ ਚੁਰਾਨਵੇਂ ਇਹ ਗੱਲ ਕਹਿੰਦਾ ਵੀ ਜਦੋਂ ਦੋ ਜਾਂ ਦੋ ਤੋਂ ਵੱਧ ਪਬਲਿਕ ਪਲੇਸ ਦੇ ਕੋਈ ਵੀ ਬੰਦਾ ਫਾਈਟ ਕਰ ਰਿਹਾ ਹੈ ਪਬਲਿਕ ਪੀਸ ਨੂੰ ਭੰਗ ਕਰਨ ਦੇ ਲਈ, ਤਾਂ ਉਹਨੂੰ ਇੱਕ ਸੌ ਚੁਰਾਨਵੇਂ ਬੀਐਨਐਸ ਦੇ ਵਿੱਚ ਫਾਲ ਕਰਦੇ ਨੇ ਜੀ। ਤੇ ਇੱਕ ਸੌ ਚੁਰਾਨਵੇਂ ਦੋ ਇਹਨਾਂ ਨੇ ਲਾਈ ਹੈ। ਇਹ ਗੱਲ ਕੀ ਕਹਿੰਦੀ ਹੈ ਵੀ ਜਦੋਂ ਕੋਈ ਵੀ ਬੰਦਾ ਆਪਣੀ ਇੱਕ ਸੌ ਚੁਰਾਨਵੇਂ ਫਾਲ ਕਰਦਾ ਹੈ ਤਾਂ ਜਿਹੜੀ ਉਹਦੀ ਸਜ਼ਾ ਹੈ, ਉਹ ਸਜ਼ਾ ਹੈਗੀ ਹੈ ਇੱਕ ਮੰਥ ਪਲੱਸ ਫਾਈਨ। ਜਿਹੜਾ ਫਾਈਨ ਆ ਉਹ ਇੱਕ ਹਜ਼ਾਰ ਤੱਕ ਹੋ ਸਕਦਾ ਜੀ। ਪੁਲਿਸ ਨੇ ਇਹ ਜਿਹੜਾ ਕੀਤਾ ਆ ਸਾਰਾ ਹਿਸਾਬ ਕਿਤਾਬ ਜੀ, ਇਹ ਸਿਰਫ ਹਜ਼ਾਰ ਰੁਪਇਆ ਜਿਹੜਾ ਹੈਗਾ, ਇਹਨੂੰ ਬੋਲਦੇ ਨੇ ਲੋਲੀਪੋਪ ਦੇਣਾ। ਇੱਕ ਸਿੱਧੀ ਜਿਹੀ ਗੱਲ ਵੀ ਜੋ ਐਕਚੁਅਲੀ ਅਫੈਂਸ ਹੋਇਆ ਉਹਨੂੰ ਚੀਜ਼ ਨੂੰ ਦੇਖਣਾ ਨਹੀਂ ਹੈਗਾ। ਤਾਂ ਹੁਣ ਇਹਦੇ ਵਿੱਚ ਨਿਕਲ ਕੇ ਕੀ ਆ ਰਿਹਾ? ਹੁਣ ਆਹ ਚੀਜ਼ ਜਿਹੜੀ ਹੈਗੀ ਕਰਨਲ ਦਾ ਜਿਹੜੇ ਸਾਹਿਬ ਦਾ ਪਰਿਵਾਰ ਆ, ਉਹ ਬਾਰ-ਬਾਰ ਮੰਗ ਕਰ ਰਿਹਾ ਹੈ ਵੀ ਸਾਨੂੰ ਜਸਟਿਸ ਦਿੱਤਾ ਜਾਵੇ, ਸਾਡੇ ਜਿਹੜੇ ਹੈਗੇ ਨੇ ਸਾਡੀ ਗੱਲ ਸੁਣੀ ਜਾਵੇ। ਤਾਂ ਬਟ ਜਿਹੜੀ ਐਕਚੁਅਲ ਜੋ ਚੀਜ਼ ਹੋਈ ਹੈ, ਐਫ ਆਈ ਆਰ ਪੈਂਹਠ, ਜੋ ਐਸ ਐਸ ਪੀ ਆਪਣੇ ਪਟਿਆਲਾ ਦੇ ਕਹਿ ਰਹੇ ਨੇ ਵੀ ਸਿਵਲ ਲਾਈਨ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਨਿਕਲ ਕੇ ਸਾਹਮਣੇ ਆਊਗਾ then definitely ਜਿਹੜੀ ਹੈਗੀ ਆ ਉਹ ਬਾਅਦ ਦੇ ਵਿੱਚ ਗੱਲ ਦੇਖੀ ਜਾਊਗੀ, ਪਰ ਫਿਲਹਾਲ ਦਾ ਜਿਹੜਾ ਹੈਗਾ ਪਰਚਾ ਇਹ ਕੱਟ ਜਿਹੜਾ ਇਹ ਕੱਟਿਆ ਗਿਆ। ਹੁਣ ਨੈਕਸਟ ਪੁਆਇੰਟ ਦੇ ਉੱਤੇ ਆਪਾਂ ਆਉਣੇ ਆ, ਬਹੁਤ ਢੰਗ ਨਾਲ ਸੁਣਨ ਵਾਲੀ ਗੱਲ ਹੈ। ਜੋ ਕਰਨਲ ਜਿਹੜੀ ਫੈਮਿਲੀ ਹੈ ਉਹ ਕੀ ਮੰਗ ਰਹੀ ਹੈ? ਉਹ ਮੰਗ ਰਹੀ ਹੈ ਵੀ ਸਾਡੀ ਜਿਹੜੀ ਜੋ ਇਹ ਐਫ ਆਈ ਆਰ ਰਜਿਸਟਰ ਹੋਈ ਹੈ, ਐਫ ਆਈ ਆਰ ਦੇ ਵਿੱਚ ਜਿਹੜੇ ਕੰਪਲੇਟੈਂਟ ਹੈ ਉਹ ਉਹਨਾਂ ਦੇ ਹਸਬੈਂਡ ਹੋਣ ਜਾਂ ਉਹਨਾਂ ਦਾ ਬੇਟਾ ਹੋਵੇ, ਸਨ ਹੋਵੇ। ਦੂਸਰਾ ਉਹ ਮੰਗ ਰਹੇ ਨੇ ਵੀ F I R, second F I R ਜਿਹੜੀ ਕੱਟੀ ਜਾਵੇ।
ਜਿਹਦੇ ਵਿੱਚ ਕੰਪਲੇਟੈਂਟ ਅਸੀਂ ਹੋਈਏ, ਕੀ ਇਹ ਦੋਵੇਂ ਚੀਜ਼ਾਂ ਲਾਅ ਦੇ ਵਿੱਚ ਪੋਸੀਬਲ ਨੇ? ਤਾਂ ਇਹ ਦੋਵੇਂ ਚੀਜ਼ਾਂ ਲਾਅ ਦੇ ਵਿੱਚ ਪੋਸੀਬਲ ਨਹੀਂ ਹੈਗੀਆਂ। ਮੈਂ ਬਿਲਕੁਲ ਕਲੀਅਰ ਕਰਨਾ ਚਾਹੁੰਦਾ, ਹੋਰ ਕਿਸੇ ਨਾਲ ਵੀ ਜੇ ਘਟਨਾ ਵਾਪਰਦੀ ਹੈ ਤਾਂ ਉਹਨੂੰ ਵੀ ਆਪਾਂ ਕਲੀਅਰ ਕਰਦੇ ਹਾਂ ਵੀ ਜਿਹੜੀ ਇਹ ਦੋ ਚੀਜ਼ਾਂ ਦੀ ਮੰਗ ਕੀਤੀ ਜਾ ਰਹੀ ਹੈ ਇਹਦੇ ਵਿੱਚ, ਤਾਂ ਇਹ ਡੈਫੀਨੇਟਲੀ ਜਿਹੜੀ ਇਹ ਹੈਗੀ ਹੈ ਬਿਲਕੁਲ ਵੀ ਆਪਾਂ ਇਹ ਕਹਿ ਨਹੀਂ ਸਕਦੇ ਵੀ ਹੋਊਗੀ ਜਾਂ ਹੋ ਸਕਦੀ ਹੈ। ਤਾਂ ਇਹ ਬਿਲਕੁਲ ਇਹਦੇ ਵਿੱਚ ਨਾ ਹੈ ਵੀ ਇਹ ਦੋਵੇਂ ਚੀਜ਼ਾਂ ਨਹੀਂ ਹੋ ਸਕਦੀਆਂ। ਦੂਜੀ ਗੱਲ, ਸੈਕਿੰਡ ਐਫ ਆਈ ਆਰ, ਇੱਕ ਐਫ ਆਈ ਆਰ ਆਲਰੇਡੀ ਜਿਹੜੀ ਪੈਂਹਠ ਨੰਬਰ ਆ ਉਹ ਹੋ ਚੁੱਕੀ ਹੈ। ਹੁਣ ਦੂਜੀ ਐਫ ਆਈ ਆਰ ਕੀ ਸੇਮ ਅਫੈਂਸ ਦੇ ਉੱਪਰ ਜੋ ਇਹ ਘਟਨਾ ਹੋਈ ਹੈ ਹੋ ਸਕਦੀ ਹੈ? ਤਾਂ ਸੁਪਰੀਮ ਕੋਰਟ ਦੀ ਜਿਹੜੀ ਇੱਕ ਜਜਮੈਂਟਸ ਹੈ, Anju Chaudhary versus State of U P two thousand thirteen Supreme Court three eight four, ਇਹਦੇ ਵਿੱਚ ਸੁਪਰੀਮ ਕੋਰਟ ਹੁਣ ਉਹਨਾਂ ਨੇ ਬਿਲਕੁਲ ਕਲੀਅਰ ਕੀਤਾ ਹੋਇਆ ਹੈ ਵੀ ਜਿਹੜਾ concept second F I R ਦਾ ਜੋ ਕਰਨਲ ਦਾ ਪਰਿਵਾਰ ਮੰਗ ਰਿਹਾ ਹੈ ਵੀ ਆਪਾਂ ਇਹਦੇ ਤੇ ਐਫ ਆਈ ਆਰ ਰਜਿਸਟਰ ਕੀਤੀ ਜਾਵੇ, ਕੀ ਇਹ ਪੋਸੀਬਲ ਹੈਗੀ ਹੈ? ਸੋ ਸੁਪਰੀਮ ਕੋਰਟ ਨੇ ਇਹਦੇ ਵਿੱਚ ਕਲੀਅਰ ਕੀਤਾ ਗਿਆ ਸੀ, there can not be two F I R register for the same offence. ਜਿੱਥੇ ਸੇਮ ਅਫੈਂਸ ਹੈ ਉੱਥੇ ਕਦੀ ਵੀ ਦੋ ਐਫ I F I ਆਰਾਂ ਰਜਿਸਟਰਡ ਹੋ ਹੀ ਨਹੀਂ ਸਕਦੀਆਂ। ਪੁਲਿਸ ਨੇ ਤਾਂ ਬਈ ਪੈਂਹਠ ਨੰਬਰ ਜਿਹੜੀ ਐਫ ਆਈ ਆਰ ਉਹ ਰਜਿਸਟਰ ਕਰਕੇ ਰੱਖਤੀ। ਉੱਥੇ ਜੋ ਕਰਨਲ ਦਾ ਪਰਿਵਾਰ ਬਾਰ-ਬਾਰ ਗਵਰਨਰ ਦੇ ਲਵੇ, ਐਡਮਿਨਿਸਟ੍ਰੇਟਰ ਦੇ ਲਵੇ ਜਾ ਰਿਹਾ, ਤਾਂ ਉਹਦੇ ਪੋਸੀਬਲ ਹੈ ਹੀ ਨਹੀਂ। ਇਹ ਸੈਕਿੰਡ ਐਫ ਆਈ ਆਰ ਇਹ ਹੋ ਹੀ ਨਹੀਂ ਸਕਦੀ, ਲਾਅ ਇਹਨੂੰ ਪ੍ਰੀਵੈਂਟ ਨਹੀਂ ਕਰਦਾ। ਹੁਣ Anju Chaudhary versus State of U P ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਇਹ ਕਲੀਅਰ ਕਰਤਾ ਹੈ ਵੀ ਜਦੋਂ ਦੂਜੀ ਐਫ ਆਈ ਆਰ ਕਿਸ ਗਰਾਊਂਡ ਤੇ ਹੋ ਸਕਦੀ ਹੈ। There can not be two F I R registered for the same offence, ਨਹੀਂ ਹੋ ਸਕਦੀ ਹੈਗੀ। However, where the incident is separate, ਜੇ ਇਨਸੀਡੈਂਟ ਆ ਜਿਹੜਾ ਹੋਇਆ ਹੈ, ਇਨਸੀਡੈਂਟ ਜਿਹੜੀ ਉੱਥੇ ਘਟਨਾ ਵਾਪਰੀ ਹੈ ਉਹ ਸੈਪਰੇਟ ਹੋਵੇ, offences are similar or different, offences ਵੀ ਜਿਹੜੀ ਘਟਨਾ ਵਾਪਰੀ ਉਹ ਸਿਮਿਲਰ ਹੋਵੇ ਤੇ ਡਿਫਰੈਂਟ ਹੋਵੇ, or even where the subsequent crime is of such magnitude that it does not fall within the ambit and scope of F I R recorded first, then second F I R could be registered. ਤਾਂ ਮਾਨਯੋਗ ਸੁਪਰੀਮ ਕੋਰਟ ਨੇ ਗੱਲ ਕੀਤੀ, ਜਿਹੜੀ ਇਹ ਪੈਂਹਠ ਨੰਬਰ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਗਈ ਹੈ ਵੀ ਇਹਦੇ ਵਿੱਚ ਜੋ ਐਕਚੁਅਲ ਦੇ ਵਿੱਚ ਕ੍ਰਾਈਮ ਹੋਇਆ, ਜੋ ਉਹਦਾ ਮੈਗਨੀਟਿਊਡ ਦਾ ਕ੍ਰਾਈਮ ਦਾ, ਜੋ ਘਟਨਾ ਉੱਥੇ ਵਾਪਰੀ ਹੈ, ਉਹ ਇਸ ਐਫ ਆਈ ਆਰ ਦੇ ਵਿੱਚ ਫਾਲ ਨਹੀਂ ਕਰਦੀ ਹੈਗੀ, ਤਾਂ ਜਿਹੜੀ ਸੈਕਿੰਡ ਐਫ ਆਈ ਆਰ ਹੈ ਉਹ ਰਜਿਸਟਰ ਕੀਤੀ ਜਾ ਸਕਦੀ ਹੈ। ਮਾਨਯੋਗ ਸੁਪਰੀਮ ਕੋਰਟ ਦਾ ਇਹ ਕਹਿਣਾ। ਸੋ ਮੇਰੇ ਖਿਆਲ ਦੇ ਵਿੱਚ ਕਿਤੇ ਨਾ ਕਿਤੇ ਜੋ ਇਸ ਐਫ ਆਈ ਆਰ ਦੇ ਵਿੱਚ ਜਿਹੜੇ ਜੋ ਵੀ ਕ੍ਰਾਈਮ ਹੈ, ਕ੍ਰਾਈਮ ਜੋ ਹੋਇਆ, ਉਹਦਾ magnitude it's not fall with the ambit and scope of this F I R, then second F I R ਜਿਹੜੀ ਆਪਾਂ ਰਜਿਸਟਰ ਕੀਤੀ ਜਾ ਸਕਦੀ ਹੈ। ਇਹ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਹੈਗਾ ਕਹਿਣਾ। ਸੋ ਇਹਦੇ ਵਿੱਚ ਮੈਂ ਇਹੀ ਗੱਲ ਕਲੀਅਰ ਕਰੂੰਗਾ ਵੀ ਜੋ ਕਰਨਲ ਦੀ ਕਰਨਲ ਸਾਹਿਬ ਦੀ ਜੋ ਵੀ ਫੈਮਿਲੀ ਬਾਰ-ਬਾਰ ਮੰਗ ਕਰ ਰਹੀ ਹੈ ਵੀ ਸਾਡੀ ਦੂਜੀ ਐਫ ਆਈ ਆਰ ਰਜਿਸਟਰ ਕੀਤੀ ਜਾਵੇ, ਸਾਡਾ ਜਿਹੜਾ ਕੰਪਲੇਟੈਂਟ ਹੈ ਮੈਗੀ ਵਾਲਾ, ਉਹਦੀ ਥਾਂ ਦੇ ਉੱਤੇ ਉਹਨਾਂ ਦੇ ਹਸਬੈਂਡ ਜਾਂ ਬੇਟਾ ਕੰਪਲੇਂਟ ਬਣਾਇਆ ਜਾਵੇ, ਤਾਂ then ਇਹ ਲਾਅ ਦੇ ਵਿੱਚ ਬਿਲਕੁਲ ਵੀ ਪੋਸੀਬਲ ਨਹੀਂ। ਇਹਦੇ ਉੱਪਰ ਟੱਕਰ ਮਾਰਨ ਦੀ ਕੋਈ ਫਾਇਦਾ ਨਹੀਂ। ਗਵਰਨਰ ਦੇ ਲਵੇ ਜਾਓ, ਐਡਮਿਨਿਸਟ੍ਰੇਟਰ ਲਵੇ ਜਾਓ, ਕਿਸੇ ਦੀ ਇਨਕੁਆਰੀ ਰੱਖ ਲਓ, ਨਥਿੰਗ, ਕੁਛ ਵੀ ਨਹੀਂ ਹੋਣਾ ਇਹਦੇ ਵਿੱਚ। ਸੋ ਸੈਕਿੰਡ ਐਫ ਆਈ ਆਰ we possible ਨਹੀਂ ਹੈਗੀ। Then eligibility ਸਿਰਫ ਇਹੀ ਨਿਕਲਦੀ ਹੈ ਵੀ ਜੇ ਇਸ ਐਫ ਆਈ ਆਰ ਦੇ ਵਿੱਚ ਜੋ ਐਲੀਗੇਸ਼ਨਸ ਨੇ ਜਾਂ ਉਹ ਅਬੈਟਮੈਂਟ ਨਹੀਂ ਕਰ ਰਿਹਾ, ਦਾ ਮੈਗਨੀਟਿਊਡ ਸਕੋਪ ਨਹੀਂ ਬਣ ਰਿਹਾ ਹੈਗਾ, then second F I R possible ਆ। ਨਹੀਂ ਇਹ ਚੀਜ਼ ਐਵੇਂ ਹੀ ਲਟਕਦੀ ਰਹੂਗੀ, ਸਮਝਣ ਵਾਲੀ ਗੱਲ ਆ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਸਾਰੇ ਲੋਕਾਂ ਨੂੰ ਵੀ ਇਹ ਕਿਸੇ ਦੇ ਨਾਲ ਵੀ ਜੇ ਘਟਨਾ ਵਾਪਰੀ, ਇਸ ਚੀਜ਼ ਦਾ ਵੀ ਜ਼ਰੂਰ ਧਿਆਨ ਰੱਖਿਓ। ਪੁਲਿਸ ਨੇ ਚਾਹੇ ਤੁਸੀਂ ਇਹਨੂੰ ਚਲਾਕੀ ਨਾਲ ਕਹਿ ਸਕਦੇ ਹੋ, ਚਾਹੇ ਗਲਤੀ ਦੇ ਨਾਲ ਕਹਿ ਸਕਦੇ ਹੋ, ਚਾਹੇ ਕਿਸੇ ਸਟੋਰੀ ਦੇ ਨਾਲ ਇਹ ਐਫ ਆਈ ਆਰ ਇੱਕ ਵਾਰ ਤਾਂ ਰਜਿਸਟਰ ਕਰ ਦਿੱਤੀ ਹੈ। ਉਹਨਾਂ ਨੂੰ ਵੀ ਪਤਾ ਵੀ ਇਹਨੂੰ ਹੁਣ ਕਿਵੇਂ ਕਰਕੇ ਇਹਦੇ ਵਿੱਚ ਕਿਵੇਂ ਤਬਦੀਲ ਕਰੀਏ। Then it's not, ਇਹਦਾ ਸਿਰਫ ਹੱਲ ਲੀਗਲੀ ਹੀ ਉੱਤੇ ਹੈ। ਜੇ ਮਾਨਯੋਗ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਇਹਨੂੰ ਆਪਾਂ ਕਰਦੇ ਹਾਂ ਵੀ ਇਹ ਫਾਲ ਨਹੀਂ ਕਰਦੀ, ਇਹਦੇ ਗਰਾਊਂਡ ਇਸ ਤਰ੍ਹਾਂ ਜੋ ਆਫੈਂਸ ਹੋਇਆ ਅਬਿਟ ਦਾ ਮੈਗਨੀਟਿਊਡ ਨਹੀਂ ਅਬਿਟ ਕਰਦਾ, then second F I R ਜਿਹੜੀ ਹੈਗੀ ਉਹ ਲਾਂਚ ਹੋ ਸਕਦੀ ਹੈ ਕਰਨਲ ਦੀ ਫੈਮਿਲੀ ਦੇ ਦੁਆਰਾ। ਉਹਨਾਂ ਦੀ ਐਫ ਆਈ ਆਰ ਦੇ ਵਿੱਚ ਵੀ ਕੰਪਲੇਂਟ ਬਣ ਸਕਦੇ ਨੇ, ਜੇ ਇਸ ਚੀਜ਼ ਨੂੰ ਆਪਾਂ ਇਸ ਜਜਮੈਂਟਸ ਦੀ ਜਿਹੜੇ ਡਾਇਰੈਕਸ਼ਨਸ ਨੇ ਆਨਰੇਬਲ ਸੁਪਰੀਮ ਕੋਰਟ ਦੀਆਂ, ਉਹਨੂੰ ਆਪਾਂ ਲਾਇਬਲ ਕਰਦੇ ਹਾਂ। ਸੋ ਮੈਂ ਇਹ ਗੱਲ ਕਹਿਣਾ ਵੀ ਕੋਈ ਕਿਤੇ ਐਵੇਂ ਟੱਕਰਾਂ ਮਾਰੀ ਜਾਣੀ ਆ, ਇਹ ਕਰੀ ਜਾਣੀ, ਕੋਈ ਬੈਨੀਫਿਟ ਨਹੀਂ ਜੀ ਇਹਦਾ, ਕੋਈ ਲੈਣਾ ਦੇਣਾ ਨਹੀਂ ਹੈਗਾ। ਸੋ ਇਸ ਚੀਜ਼ ਨੂੰ ਪਲੀਜ਼ ਕਰਨਲ ਸਾਹਿਬ ਦੀ ਜਿਹੜੀ ਫੈਮਿਲੀ ਆ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਪੜ੍ਹੇ ਤੇ ਦੇਖੇ ਤਾਂ ਕਿ ਲੀਗਲੀ ਲੈਂਗੁਏਜ ਦੇ ਵਿੱਚ ਆਪਾਂ ਜਾ ਕੇ ਇਹਨੂੰ ਰੋਕ ਸਕੀਏ। Thank you so much.